ਜਣ ਤੇ ਸਾਰੀ ਜ਼ਿੰਦਗੀ ਤਿਆਰੀ ਚ ਆਪਣਾ ਸਮਾਂ ਗਵਾ ਬੈਠਦੇ ਨੇ ਪਾਈ ਗੁਰਦਾਸ ਸੁਣਾ ਬਾਰੇ ਕਹਿੰਦੇ ਨੇ ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਭਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ ਕਿਵੇਂ ਪਹੁੰਚੇ ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹੈ ਹਾਂ ਇੱਕ ਦਫਾ ਦੱਸੋ ਸਾਰੀ ਦੁਨੀਆ ਬਦਲ ਜਾਂਦੀ ਲੱਖਾਂ ਦਫਾ ਬੋਲਣ ਨਾਲ ਮੰਦੀ ਦੁਨੀਆ ਨਹੀਂ ਬਦਲੇਗੀ ਇਹ ਵੀ ਅਰਜ਼ ਕਰਾਂ ਮੈਨੂੰ ਗਲਵਨ 48 ਸਾਲ ਕਥਾ ਕਰਦੇ ਆ ਬੋਹ ਗਏ ਨੇ ਜ਼ਿੰਦਗੀ ਦਾ ਬਹੁਤ ਵੱਡਾ ਭਾਗ ਇਸ ਲੈਨ ਵਿੱਚ ਮੈਂ ਬਤੀਤ ਕੀਤਾ ਬੜੇ ਲੰਬੇ ਸਮੇਂ ਤਬਾਦ ਇਹ ਗੱਲ ਮੇਰੀ ਸਮਝ ਵਿੱਚ ਚਾਈ ਲੋਕੀ ਕਥਾ ਪੇ ਕਰਦੇ ਨੇ ਕੀਰਤਨ ਪੇ ਕਰਦੇ ਨੇ ਸੁਣਦੇ ਪੇ ਨੇ ਕੋਈ ਆਨੰਦ ਹੋਵੇ ਖੇੜਾ ਹੋਵੇ ਖੁਸ਼ੀ ਹੋਵੇ ਸਮਾਧੀ ਹੋਵੇ ਮਹਾਰਸ ਹੋਵੇ ਤੇ ਹੈ ਨਹੀਂ ਤੋ ਖੇੜ ਕੁਛ ਹੋਰ ਹੋਵੇਗੀ ਗੱਲ ਕੁਛ ਹੋਰ ਹੋਵੇਗੀ ਫਿਰ ਜੋ ਕੁਝ ਮੇਰੀ ਸਮਝ ਚ ਆਇਆ ਸਭ ਤਿਆਰੀ ਹੈ ਚੱਲਣ ਦੀ ਚੱਲਣਾ ਨਹੀਂ ਹੈ ਨਹੀਂ ਚੱਲਣਾ ਕੀ ਹੈ ਮਨ ਸੁਣੇ ਇੱਕ ਦਫਾ ਮਨ ਸੁਣੇ ਮਨ ਨਿਰਮਲ ਹੋ ਜਾਏ ਇੱਕ ਦਫਾ ਮਨ ਸੁਣੇ ਸਾਰੇ ਪਾਪ ਮਨ ਚੋਂ ਨਿਕਲ ਜਾਣਗੇ ਇੱਕੋ ਹੀ ਦਫਾ ਮਨ ਸੁਣੇ ਮਾਨਸਿਕ ਰੋਗ ਸਾਰੇ ਦੇ ਸਾਰੇ ਚਲੇ ਜਾਣਗੇ ਫਿਰ ਸਰੀਰਕ ਰੋਗ ਵੀ ਚਲਾ ਜਾਏਗਾ ਰੋਗ ਸੋਗ ਦੁੱਖ ਜਰਾ ਮਰਾ ਅਰ ਜਣੇ ਨਹੀ ਨਿਕਟਾ ਨੇ ਇੱਕ ਸਜਣ ਨੇ ਸੇਜ ਗੰਜ ਹਿੰਮਤ ਨਾਲ ਕਹਿ ਦਿੱਤਾ ਗੈਨੇ ਜੀ ਸਰੀਰ ਤੇ ਤੁਹਾਡਾ ਵੀ ਰੋਗ ਹੈ ਮੈਂ ਕਹਾ ਮੈਂ ਵਕਤਾ ਕੋਈ ਸਰੋਤਾ ਥੋੜੀ ਵਕਤਾ ਕਬੂਲ ਕਰਦਾ ਮੇਰਾ ਮਨ ਨਹੀਂ ਸੁਣਦਾ ਓਕੇ ਕੋਸ਼ਿਸ਼ ਕਰਦੇ ਆ ਮੈਂ ਕੋਈ ਇਸ ਤਰ੍ਹਾਂ ਦਾ ਦਾਵਾ ਵੀ ਨਹੀਂ ਕੀਤਾ ਮੈਂ ਸਰੋਤਾ ਵਕਤਾ ਬੋਲਦੇ ਆ ਪਾਠ ਕਰਦੇ ਆ ਜਪ ਕਰਦੇ ਆ ਮਨ ਨਹੀਂ ਸੁਣਦਾ ਕਦੀ ਬੈਠੋਗੇ ਅਮਰਤ ਵੇਲੇ ਕਰਕੇ ਦੇਖਣਾ ਮਨ ਨਹੀਂ ਸੁਣਦਾ ਜਾਂ ਜਿਹੜੇ ਕਰਦੇ ਹੋਣਗੇ ਜ਼ਰੂਰ ਅਨੁਭਵ ਹੋਇਆ ਹੋਣਾ ਨਹੀਂ ਸੁਣਦਾ ਇਸੇ ਨੂੰ ਗੁਰਨਾਣਿਕ ਨੇ ਕਹਿ ਦਿੱਤਾ ਆਖਣ ਔਖਾ ਸਚਾ ਨ ਮਹਾਰਾਜ ਕੀ ਔਖ ਹੈ ਕਿਉਂ ਔਖ ਹੈ ਜ਼ਿਕਰ ਪੈ ਕਰ ਦੋ ਮੈਂ ਹੁਣੇ 2 ਮਿੰਟ ਵਿੱਚ 10 ਵਾਰ ਕਹਿ ਦਿਆਂ ਨਾ ਵਾਹਿਗੁਰੂ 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 ਕੀ ਔਖ ਹੈ ਨਹੀਂ ਬਹੁਤ ਔਖ ਹੈ ਬਹੁਤ ਔਖ ਹੈ ਪਤਾ ਹੈ ਜ਼ਿੰਦਗੀ ਕਿਸ ਤਰ੍ਹਾਂ ਸਾਡੀ ਚੱਲ ਰਹੀ ਹੈ ਸਵਾਸਾਂ ਦੇ ਆਸਰੇ ਤੇ ਤੇ ਸਵਾਸਾਂ ਦੀ ਗਤੀ ਕੀ ਇੱਕ ਬਾਹਰ ਜਾਂਦਾ ਹੈ ਇੱਕ ਅੰਦਰ ਲੈ ਜਾਂਦਾ ਹੈ ਜਦ ਅੰਦਰ ਲੈ ਜਾਈਏ ਤੇ ਹੁਣ ਆਖੇ ਬਾਹਰ ਕਿਉਂ ਕੱਢਣਾ ਹੈ ਜਿੰਦਾ ਰਹਿ ਸਕਾਂਗੇ ਤੇ ਜੇ ਬਾਹਰ ਕੱਢਿਆ ਤੇ ਹੁਣ ਆਖੇ ਅੰਦਰ ਕਿਉਂ ਲੈ ਜਾਈਏ ਜਿੰਦਾ ਰਹਿ ਸਕਾਂਗੇ ਸ਼ਬਦ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ ਵਾਹਿਗੁਰੂ ਚਲਦਾ ਤੇ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ ਹੁਣ ਇਹਨੂੰ ਅੰਦਰ ਲੈ ਜਾਏ ਸਵਾਸ ਬਾਹਰ ਗਿਆ ਸਵਾਸ ਅੰਦਰ ਆਇਆ ਇਹ ਜ਼ਿੰਦਗੀ ਹੈ ਸ਼ਬਦ ਬਾਹਰ ਪ੍ਰਗਟ ਹੋਇਆ ਹੁਣ ਅੰਦਰ ਪ੍ਰਵੇਸ਼ ਕਰੇ ਇਹ ਧਾਰਮਿਕ ਜ਼ਿੰਦਗੀ ਹੈ 50-50 ਸਾਲ ਤੋਂ ਕੀਰਤਨ ਕਈ ਕਰਦੇ ਪਹਿਨੇ ਮਜਾਲ ਇੱਕ ਪੰਕਤੀ ਅੰਦਰ ਜਾਏ ਖਾਦੀ ਨਹੀਂ ਹੈ ਸਵਾਸ ਬਾਹਰ ਸੁਟੇ ਨੇ ਅੰਦਰ ਨਹੀਂ ਲੈ ਗਏ ਜ਼ਿੰਦਗੀ ਬਣੀ ਨਹੀਂ ਧਰਮ ਦੀ ਜ਼ਿੰਦਗੀ ਬਣੀ ਨਹੀਂ ਸਾਰੀ ਜ਼ਿੰਦਗੀ ਧਾਰਮਿਕ ਮੰਦਰਾਂ ਚ ਰਹਿ ਗਏ ਧਾਰਮਿਕ ਨਹੀਂ ਨੇ ساری ਜ਼ਿੰਦਗੀ ਧਰਮ ਗ੍ਰੰਥਾਂ ਦਾ ਪਾਠ ਕਰਦੇ ਰਹ ਗਏ ਧਾਰਮਿਕ ਨਹੀਂ ਨੇ ਜੇ ਕੋ ਖਾਵੇ ਜੇ ਕੋ ਬਣਛੇ ਹੁਣ ਮੈਂ ਇਸ ਕਰਾ ਸ਼ਬਦ ਅੰਦਰੋਂ ਬਾਹਰ ਪ੍ਰਗਟ ਆਉਂਦਾ ਕਿਸ ਤਰ੍ਹਾਂ ਆਉਂਦਾ 2-4 ਮਿੰਟ ਲਵਾਂ ਪੂਰਾ ਖੁਲਾਸਾ ਤੇ ਹੁਣ ਮੈਂ ਫਿਰ ਕੱਲ ਕਰਾਂਗਾ ਕਿਉਂਕਿ ਸਮਾਂ ਆਪਣੇ ਚਾਲ ਨਾਲ ਚੱਲਦਾ ਹੈ ਤੇ ਮੈਂ ਪਛੜ ਜਾਣਾ ਘੜੀ ਮੈਥੋਂ ਅੱਗੇ ਲੱਗ ਜਾਂਦੀ ਹੈ ਜਿਸ ਵਕਤ ਬੋਲਣ ਦਾ ਖਿਆਲ ਆਵੇ ਨਾ ਅੰਦਰ ਪਵਨ ਨਾਭੀ ਨਾਲ ਟਕਰੰਦੀ ਹੈ ਪਵਨ ਹਵਾ ਨਾਭੀ ਨਾਲ ਟਕਰੰਦੀ ਹੈ ਪਤਾ ਹੈ ਭਾਰਤ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ ਧਰਮ ਗ੍ਰੰਥਾਂ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ ਧੁਨੀ ਤੇ ਧੁਨੀ ਦੇ ਅਖਰੀ ਅਰਥ ਕੀ ਨੇ ਜਿੱਥੋਂ ਧੁਨ ਉੱਠਦੀ ਹੈ ਧੁਨ ਉੱਠਦੀ ਹੈ ਧੋਨੇ ਧੋਨ ਨੂੰ ਜ਼ਬਾਨ ਪ੍ਰਗਟ ਕਰਦੀ ਹੈ ਉੱਠਦੀ ਹੈ ਧੁਨੀ ਤੋਂ ਹੈ ਨਾਭੀ ਤੋਂ ਇਸਨਾਲਤੇ ਹੁਣ ਸਾਇੰਟਿਸਟ ਸਹਿਮਤ ਨੇ ਜ਼ਬਾਨ ਤੇ ਸਿਰਫ ਪ੍ਰਗਟ ਕਰਦੀ ਹੈ ਜ਼ਬਾਨ ਤੋਂ ਉੱਠਦੀ ਨਹੀਂ ਹੈ ਇਤਨੀ ਵੀ ਮਾਰਜ਼ ਕਰਦੇ ਹਨ ਜਿਵੇਂ ਕੜਚੀ ਦਾਲ ਪਰੋਸ ਰਹੀ ਹੈ ਪਰ ਨਿਕਲਦੀ ਤੇ ਬਾਲਟੀ ਚ ਪਈਏ ਪਾਂਡੇ ਚ ਪਈਏ ਪਤੀਲੇ ਚ ਪਈਏ ਸਿਰਫ ਜ਼ਬਾਨ ਇੱਕ ਕੜਚੀ ਹੈ ਸ਼ਬਦੋਂ ਬਾਹਰ ਪ੍ਰਗਟ ਕਰ ਰਹੀ ਹੈ ਇਹ ਵੀ ਮਾਰਜ਼ ਕਰਦੇ ਹਨ ਇਹ ਆਵਾਜ਼ ਜ਼ਬਾਨ ਚੋਂ ਨਿਕਲ ਨਹੀਂ ਰਹੀ ਜ਼ਬਾਨ ਨਹੀਂ ਇਸ ਨੂੰ ਬਣਾ ਰਹੀ ਜ਼ਬਾਨ ਪ੍ਰਗਟ ਕਰ ਰਹੀ ਹੈ ਜਿਵੇਂ ਕੜਛੀ ਵੰਡ ਰਹੀ ਹੈ ਪਰ ਇਹ ਸਭ ਕੁਝ ਕੜਛੀ ਨੇ ਨਹੀਂ ਬਣਾਇਆ ਵੰਡ ਰਹੀ ਹੈ ਦੇ ਰਹੀ ਹੈ ਕੜਛੀ ਚਾਹੀਦੀ ਹੈ ਜ਼ਬਾਨ ਚਾਹੀਦੀ ਹੈ ਜ਼ਬਾਨ ਦੀ ਬੜੀ ਬਹਿਮੈਂ ਸ਼ਬਦ ਉੱਠਦਾ ਹੈ ਨਾ ਵੀ ਤਾਂ ਸ਼ਬਦ ਪ੍ਰਗਟ ਹੁੰਦਾ ਹੈ ਜ਼ਬਾਨ ਉੱਤੇ ਜਿਵੇਂ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਬੋਲਣਾ ਕੁਝ ਕਹਿਣਾ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਭ ਖੁੱਲਦੀ ਹੈ ਥੋੜੀ ਜਿਹੀਆਂ ਖੁੱਲਦੀ ਹੈ ਇਥੋਂ ਧੁਨ ਉੱਠਦੀ ਹੈ ਇਹਨੂੰ ਕਹਿੰਦੇ ਨੇ ਪਰਾ ਇਸ ਧੁਨ ਦਾ ਨਾਂ ਹੈ ਪਰਾ ਇਹ ਧੁਨ ਫਿਰ ਉੱਪਰ ਉੱਠ ਕੇ ਹਿਰਦੇ ਤੱਕ ਪਹੁੰਚਦੀ ਹੈ ਇਹਨੂੰ ਕਹਿੰਦੇ ਨੇ ਪਸੰਦੀ ਇੱਥੇ ਇਸ ਨੂੰ ਅੱਖਰ ਮਿਲਦੇ ਨੇ ਕਿੱਥੋਂ ਉੱਠ ਕੇ ਪਹੁੰਚਦੀ ਹੈ ਕੰਠ ਤੱਕ ਪੂਰਾ ਵਾਕ ਬਣ ਜਾਂਦਾ ਹੈ ਇਹਨੂੰ ਕਹਿੰਦੇ ਨੇ ਮਧਮਾ ਜਬਾਨ ਉਸੇ ਨੂੰ ਪ੍ਰਗਟ ਕਰ ਦਿੰਦੀ ਹੈ ਉਹਨੂੰ ਕਹਿੰਦੇ ਨੇ ਬੈਖਰੀ ਇਹ ਚਾਰ ਪੜਾਅ ਨੇ ਹੈ ਬੜੀ ਤੇਜ਼ੀ ਨਾਲ ਅੰਦਰ ਪ੍ਰਕਿਰਤੀ ਕੰਮ ਕਰਦੀ ਹੈ ਜੋ ਮੇਰੀ ਜ਼ਬਾਨ ਬਾਹਰ ਬੋਲ ਸੁਟ ਰਹੀ ਹੈ ਇਹ ਉੱਠਦੇ ਦੁਨੇ ਹੀ ਤੱਕ ਫਿਰ ਹਿਰਦੇ ਤੱਕ ਪਹੁੰਚਦੇ ਨੇ ਅਥਾਕਰ ਮਿਲਦੇ ਨੇ ਫਿਰ ਕੰਠ ਤੱਕ ਪਹੁੰਚਦੇ ਨੇ ਪੂਰਾ ਵਾਕ ਬਣਦਾ ਹੈ ਫਿਰ ਜ਼ਬਾਨ ਇਸ ਨੂੰ ਪ੍ਰਗਟ ਕਰਦੀ ਹੈ ਇਹ ਐਸੀ ਕਿਰਿਆ ਹੈ ਪਰਿਪੂਰਨ ਪਰਮਾਤਮਾ ਨੇ ਸਾਡੇ ਸਰੀਰ ਦੇ ਵਿੱਚ ਬਣਾਈ ਹੈ ਬਹੁਤ ਵੱਡਾ ਇੰਜੀਨੀਅਰ ਹੈ ਮਹਾਨ ਗਾਇਤਾ ਹੈ ਇਸ ਵਾਸਤੇ ਭਾਰਤ ਦੇ ਵਿੱਚ ਨਾਭੀ ਨੂੰ ਧਾਰਮਿਕ ਸ਼ਬਦ ਵਿੱਚ ਨਾਭੀ ਨਹੀਂ ਕਹਿੰਦੇ ਧੋਨੇ ਹੀ ਕਹਿੰਦੇ ਤੋਨੇ ਕਿਉਂਕਿ ਧੋਨੇ ਉੱਥੋਂ ਉੱਠਦੀ ਹੈ ਜਿਵੇਂ ਪਮਣ ਨਭੀ ਨਾਲ ਟਕਰਾਂਦੀ ਏ 나ਫ ਥੋੜੀ ਖੁੱਲਦੀ ਏ ਇੱਥੋਂ ਆਵਾਜ਼ ਉੱਠ ਰਹੀ ਏ ਇੱਕ ਤਰੀਕੇ ਨਾਲ ਇੰਜ ਕਹਿ ਲਓ ਇਹ ਇੱਕ ਸਾਜ਼ ਹੈ ਪੰਜ ਤਰ੍ਹਾਂ ਦੇ ਸਾਜ਼ ਹੁੰਦੇ ਨੇ ਇਸ ਵਾਸਤੇ ਪੰਜ ਸ਼ਬਦ ਕਹਿੰਦੇ ਨੇ ਤਤ ਵਿਤ ਘਣ 나ਗ ਸੁਗਰ ਇਹਨਾਂ ਨੂੰ ਪੰਜ ਸ਼ਬਦ ਕਹਿੰਦੇ ਨੇ ਇਹਨਾਂ ਦੀ ਵਿਆਖਿਆ ਇਸ ਤਰ੍ਹਾਂ ਹੈ ਤਤ ਤੰਤੀ ਸ਼ਬਦ ਜੋ ਚੋਟ ਨਾਲ ਪੈਦਾ ਹੋਵੇ ਉਹਨੂੰ ਆਹਤ ਸ਼ਬਦ ਕਹਿੰਦੇ ਨੇ ਆਹਤ ਦੇ ਅਖਰੀ ਅਰਥ ਵੀ ਚੋਟ ਇਹਨੇ ਮੈਨੂੰ ਆਹਤ ਕੀਤਾ ਇਹਨੇ ਮੈਨੂੰ ਚੋਟ ਮਾਰੀ ਇਹਨੇ ਮੈਨੂੰ ਆਹਤ ਪਹਚਾਈ ਹੈ ਪਾ ਉਸਨੇ ਮੈਨੂੰ ਚੋਟ ਪਹਚਾਈ ਹੈ ਆਹਤ ਦਾ ਮਤਲਬ ਹੈ ਚੋਟ ਆਹਤ ਸ਼ਬਦ ਦੋ ਚੀਜ਼ਾਂ ਦੇ ਟਕਰਾਓ ਤੋਂ ਚੋਟ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਕਹਿੰਦੇ ਨੇ ਆਹਤ ਪਰ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਇੱਕ ਨਾਦ ਔਰ ਜਿਸ ਤੋਂ ਸਾਰਾ ਜਗਤ ਆਇਆ ਹੈ ਉਹਨੂੰ ਕਹਿੰਦੇ ਨੇ ਅਨਾਹਤ ਪਰਮਾਤਮਾ ਦਾ ਰੂਪ ਇੰਜ ਬਿਆਨ ਕੀਤਾ ਗਿਆ ਆਦ ਅਨੈਲ ਅਨਾਦ ਅਨਾਹਤ ਉਹਦੀ ਜਿਹੜੀ ਆਵਾਜ਼ ਹੈ ਪਰਮਾਤਮਾ ਦੀ ਜਿਹੜੀ ਆਵਾਜ਼ ਹੈ ਆਹਤ ਨਹੀਂ ਹੈ ਅਨਾਦ ਹੈ ਪਰਮਾਤਮਾ ਦਾ ਜਿਹੜਾ ਬੋਲ ਹੈ ਅਨਾਹਤ ਹੈ ਆਦ ਅਨੇਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਅਨੇਲ ਉਹਦਾ ਕੋਈ ਰੰਗ ਨਹੀਂ ਸਾਰੇ ਰੰਗ ਉਸ ਤੋਂ ਹੀ ਆਉਂਦੇ ਨੇ ਉਹਦਾ ਕੋਈ ਰੰਗ ਨਹੀਂ ਸਾਰੇ ਆਕਾਰ ਉਸੇ ਤੋਂ ਹੀ ਆਉਂਦੇ ਨੇ ਉਹਦਾ ਕੋਈ ਆਕਾਰ ਨਹੀਂ ਸਾਰੇ ਰੂਪ ਉਸੇ ਤੋਂ ਆਉਂਦੇ ਨੇ ਉਹਦਾ ਕੋਈ ਰੂਪ ਨਹੀਂ ਅਰੂਪ ਹੈ ਅਨੂਪ ਹੈ ਚਲੋ ਇਸ ਪ੍ਰਕਰਨ ਨੂੰ ਨਾਲ ਲਈਏ ਸਾਰੇ ਰੰਗ ਉਸੇ ਤੋਂ ਆਉਂਦੇ ਨੇ ਪਰ ਉਸ ਦਾ ਕੋਈ ਰੰਗ ਨਹੀਂ ਜੋਗੋ ਜੋਗ ਇੱਕ ਹੋਵੇ ਉਸ ਦਾ ਇੱਕ ਕੋਈ ਵੇਸ ਹੈ ਉਸੇ ਇੱਕ ਤੋਂ ਅਨੇਕਤਾ ਜਨਮ ਲੈਂਦੀ ਹੈ ਉਸੇ ਇੱਕ ਨਿਰਆਕਾਰ ਤੋਂ ਜਿਹਦਾ ਕੋਈ ਆਕਾਰ ਨਹੀਂ ਤਰ੍ਹਾਂ ਤਰ੍ਹਾਂ ਦੇ ਆਕਾਰ ਜਨਮ ਲੈਂਦੇ ਨੇ ਉਸੇ ਇੱਕ ਨਿਰਆਕਾਰ ਤੋਂ ਜਿਸ ਦਾ ਕੋਈ ਰੰਗ ਰੂਪ ਨਹੀਂ ਤਰ੍ਹਾਂ ਤਰ੍ਹਾਂ ਦੇ ਰੂਪ ਜਨਮ ਲੈਂਦੇ ਨੇ ਤਰ੍ਹਾਂ ਤਰ੍ਹਾਂ ਦੇ ਰੰਗ ਜਨਮ ਲੈਂਦੇ ਨੇ ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੋਵੇ ਤਤ ਤੰਤੀ ਸਾਜ਼ਾਂ ਤੋਂ ਸਿਤਾਰ ਹੈ ਬੀਨਾ ਹੈ ਰਬਾਬ ਹੈ ਦਿਲ ਰਬਾ ਹੈ ਸਰੰਗੀ ਹੈ ਵਾਇਲਨ ਹੈ ਤੰਤੀ ਸਾਜ਼ਾਂ ਤੋਂ ਟਕਰਾਓ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਤਤ ਸ਼ਬਦ ਕਹਿੰਦੇ ਹਨ ਵਿਤ ਚਰਮ ਕਾ ਚਮੜੇ ਦੇ ਮੜੇ ਹੋਏ ਸਾਜ਼ ਢੋਲਕ ਹੈ ਮੰਜੀਰ ਹੈ ਤਬਲਾ ਮਰਦੰਗ ਹੈ ਟਾਬ ਹੈ ਇਹਨੂੰ ਵਿਤ ਸ਼ਬਦ ਕਹਿੰਦੇ ਹਨ ਤਤ ਤੰਤੀਵਿਤ ਚਰਮਕਾ ਕਣਕਾ ਸੇਕਾ ਜਾਣ ਤਾਤੂਮਾਂ ਨਾਲ ਤਾਤੂਮਾਂ ਟਕਰਾਵਣ ਜਿਹੜੇ ਛੇਣੇ ਹੁੰਦੇ ਨੇ ਖੜਤਾਲਾਂ ਨੇ ਪਿੱਤਲ ਨਾਲ ਪਿੱਤਲ ਟਕਰਾਏ ਤਾਂਬੇ ਨਾਲ ਤਾਂਬਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਜੋ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਗਣ ਸ਼ਬਦ ਕਹਿੰਦੇ ਨਾਦ ਸ਼ਬਦ ਘਟਕੋ ਕਹੇ ਘੜੇ ਉਤੇ ਥਾਪ ਦਿੰਦੇ ਨੇ ਸਾਜ਼ਾਂ ਦੇ ਵਿੱਚ ਇਹ ਵੀ ਵਰਤਿਆ ਜਾਂਦਾ ਹੈ ਉੱਪਰ ਨਹੀਂ ਥਾਪ ਮਾਰ ਕੇ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਨਾਦ ਸ਼ਬਦ ਕਹਿੰਦੇ ਹਨ ਨਾਦ ਸ਼ਬਦ ਘਟਕੋ ਕਹੇ ਸੁਗਰ ਸ્વાસ ਪਹਿਚਾਨ ਜੋ ਸਵਾਸਾਂ ਨਾਲ ਪਮਨ ਦੇ ਫੂਕਣ ਨਾਲ ਵਜਦੇ ਹੋਣ ਸ਼ੈਣਾਈ ਹੈ ਮੁਰਲੀ ਹੈ ਸੰਖ ਹੈ ਲਰਸੇਂਗਾ ਹੈ ਇਹ ਫੂਕਣ ਨਾਲ ਵਜਦੇ ਨੇ ਇਹ ਹਾਰਮੋਨੀਅਮ ਹੈ ਅਭੀ ਹਵਾ ਦੇਣੀ ਪੈਂਦੀ ਹੈ ਅਵਨਾਦੇ ਸੁਰਾਂ ਦੇ ਚੋਂ ਆਵਾਜ਼ ਨਹੀਂ ਨਿਕਲੇ। ਅਸੀਂ ਜੋ ਬੋਲਦੇ ਆ ਸਾਡੇ ਕੋਲ ਸੁਗਰ ਸ਼ਬਦ ਹੈ। ਪਵਨ ਨਾਭੀ ਨਾਲ ਟਕਰਾਂਦੀ ਹੈ। ਨਾਭ ਥੋੜੀ ਜਿਹਾ ਖੁੱਲਦੀ ਹੈ ਉਤੋਂ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ। ਪਰਾ। ਧੁਨ ਤੇ ਉੱਠੀ ਹੈ ਅੱਖਰਾਂ ਤੋਂ ਬਿਨਾ। ਧੁਨ ਤੇ ਉੱਠੀ ਹੈ ਵਾਕ ਤੋਂ ਬਿਨਾ। ਧੁਨ ਤੋਂ ਉਠੀ ਹੈ ਸਰਵ ਧੁਨ ਹੈ ਇਸ ਵਾਸਤੇ ਇਹਨੂੰ ਧੁਨੀ ਕਹਿੰਦੇ ਨੇ ਹਿਰਦੇ ਤੱਕ ਉਹ ਧੁਨ ਪਹੁੰਚੀ ਅੱਖਰ ਮਿਲ ਗਏ ਇਹਨੂੰ ਕਹਿੰਦੇ ਨੇ ਪਸੰਤੀ ਪਸੰਤੀ ਬਾਣੀ ਫਿਰ ਉਹ ਛੇਤੀ ਗੰਠ ਤੱਕ ਪਹੁੰਚਦੀ ਹੈ ਪੂਰਾ ਵਾਕ ਬਣ ਜਾਂਦਾ ਇਹਨੂੰ ਕਹਿੰਦੇ ਨੇ ਮਧਮਾ ਬਾਣੀ ਫਿਰ ਜ਼बान ਉਸਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਵਖਰੀ ਵਾਹਿਗੁਰੂ ਐਸਾ ਮੇਰੇ ਅੰਦਰ ਫੁਰਨਾ ਪੈਦਾ ਹੋਇਆ ਪੌਣਾ ਨਾਭੀ ਨਾਲ ਟਕਰਾਈ ਪਰ ਆਪਸੰਤੀ ਮਦਮਾ ਬਣ ਕੇ ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤੀ ਵਾਹਿਗੁਰੂ ਇਹ ਹੁਣ ਬੋਝਨ ਬਣ ਗਿਆ ਹੁਣ ਇਸ ਨੂੰ ਸ਼ਬਦ ਨੂੰ ਵਾਪਸ ਲੈ ਜਾਣਾ ਹੈ ਹੁਣ ਵਾਪਸ ਕਿਸ ਤਰ੍ਹਾਂ ਲੈ ਜਾਈਏ ਆਪ ਦੇ ਗਿਆਤ ਲਈ ਅਰਜ਼ ਕਰਾਂ ਜਿਸ ਦੁਆਰ ਦੇ ਰਾਹੀਂ ਇਹ ਬਾਹਰ ਪ੍ਰਗਟ ਹੋਇਆ ਹੈ ਮਾਰਗ ਤੇ ਉਹੀ ਇਸ ਨੂੰ ਵਾਪਸ ਲੈ ਜਾਣਾ ਜਿਵੇਂ ਘਰ ਦੇ ਜਿਸ ਦਰਵਾਜ਼ੇ ਚੋਂ ਅਸੀਂ ਲੰਘ ਕੇ ਆਇਆ ਹੁਣ ਘਰ ਦੇ ਚ ਪ੍ਰਵੇਸ਼ ਕਰਾਂਗੇ ਉਸੇ ਦਰਵਾਜ਼ੇ ਤੇ ਰਾਹੀਂ ਦੁਆਰ ਇੱਕੋ ਹੀ ਹੈ ਜੈਸੇ ਗੁਰਦੁਆਰੇ ਦਾ ਦਰਵਾਜ਼ਾ ਬਾਹਰ ਜਿਸ ਤੋਂ ਆਇਆ ਬਾਹਰ ਵੀ ਉਸੇ ਰਾਹੀਂ ਜਾਵਾਂਗੇ ਸ਼ਬਦ ਪ੍ਰਗਟ ਹੋਇਆ ਬਾਹਰ ਬੈਖਰੀ ਮਦਮਾ ਪਸੰਤੀ ਪਰ ਹੁਣ ਇਸ ਨੂੰ ਸੁਣਨਾ ਇਸ ਬੈਖਰੀ ਨੂੰ ਸੁਣਨਾ ਤੇ ਵਾਪਸ ਲੈ ਜਾਣਾ ਹੁਣ ਮੈਰਜ਼ ਕਰਾਂ ਵਾਪਸ ਲੈ ਜਾਣ ਦਾ ਵੀ ਉਹੀ ਟੰਗ ਹੈ ਮਾਰਗ ਹੋਈ ਹੈ ਇਸ ਨੂੰ ਕਬੀਰ ਨੇ ਕਿਹਾ ਉਲਟੀ ਗੰਗਾ ਜਮਨ ਮਿਲਾਓ ਜਮਨ ਜਿੱਥੋਂ ਕੰਗਾ ਜਮੇ ਉਤਪਨ ਹੁੰਦੀ ਹੈ ਉਹਨੂੰ ਗੰਗਾਉਤਰੀ ਕਹਿੰਦੇ ਨੇ ਮੌਨ ਦੇ ਤੋਂ ਦਰਿਆ ਨਿਕਲਦਾ ਹੈ ਜਿੱਥੋਂ ਦਰਿਆ ਪ੍ਰਗਟ ਆਉਂਦਾ ਹੈ ਜਿੱਥੋਂ ਗੰਗਾ ਪ੍ਰਗਟ ਹੋਈ ਹੈ ਗੰਗਾਉਤਰੀ ਹੋਣ ਕਬੀਰ ਕਹਿੰਦੇ ਨੇ ਨੂੰ ਪਲਟਾ ਕੇ ਜਿੱਥੋਂ ਨਿਕਲੀ ਉਥੇ ਲੈ ਜਾਣਾ ਕਿਸੇ ਵੀ ਦਰਿਆ ਨੂੰ ਉਥੇ ਲੈ ਜਾਣਾ ਜਿੱਥੋਂ ਪ੍ਰਗਟ ਹੋਇਆ ਹੈ ਅਜ ਤੱਕ ਤੇ ਨਹੀਂ ਹੋਇਆ ਅਜ ਤੱਕ ਤੇ ਨਹੀਂ ਹੋਇਆ ਇਹ ਨਹੀਂ ਦਰਿਆ ਜ਼ਮੀਨ ਤੇ ਵਗਦੇ ਨੇ ਜਿੱਥੋਂ ਨਿਕਲਦੇ ਨੇ ਪਲਟਾ ਕੇ ਲੈ ਜਾ ਸਕਦੇ ਹੁਤਾ ਉਚਾਈਆਂ ਤੋਂ ਨਿਕਲਦੇ ਨੇ ਬੁਲੰਦੀਆਂ ਤੋਂ ਨਿਕਲਦੇ ਤੇ ਪਰਾ ਪਾਣੀ ਨਿਵਾਣ ਦੀ ਤਰਫ ਜਾਂਦਾ ਹੈ ਭਾਰਤ ਦੇ ਕਰੀਬਨ ਕਰੀਬਨ ਸਾਰੇ ਦਰਿਆ ਹਿਮਾਲਿਆ ਤੋਂ ਆਉਂਦੇ ਨੇ ਪਹਾੜਾਂ ਤੋਂ ਆਉਂਦੇ ਨੇ ਥੱਲੇ ਦੀ ਤਰਫ ਤਾਂ ਵਾਪਸ ਕਿਵੇਂ ਲੈ ਜਾਈਏ ਜਿੱਥੋਂ ਨਿਕਲੇ ਨੇ ਹੁਣ ਉਥੇ ਲੈ ਜਾਈਏ ਇਹ ਧੁਨ ਜਿੱਥੋਂ ਪ੍ਰਗਟ ਹੋਈਏ ਕਿਥੋਂ ਪ੍ਰਗਟ ਹੋਈਏ ਨਾ ਵੀ ਤੋਂ ਧੁਨੀ ਤੋਂ ਨਉ ਥੇ ਲੈ ਜਾਵੇ ਉਲਟੀ ਗੰਗਾ ਜਮਨ ਮਿਲਾ ਬਸ ਇਹ ਕਾ ਮੌਖਾ ਆਖਣ ਔਖਾ ਸੱਚਾ ਨਾ ਜਿਸ ਦਿਨ ਕਰੋ ਕਰੋਗੇ ਨਾ ਦੁਨੀਆ ਚ ਕੋਈ ਕਾਮ ਇਤਨਾ ਔਖਾ ਨਹੀਂ ਜਿੰਨਾ ਇਹ ਹੈ ਮਾਉਂਟ ਐਵਰੇਸਟ ਤੇ ਚੜ ਜਾਣਾ ਵੀ ਸੌਖਾ ਹੈ ਕਾ ਮੌਖਾ ਹੈ ਚੰਦਰਮਾ ਤੱਕ ਪਹੁੰਚ ਜਾਣਾ ਵੀ ਕੋਈ ਇਤਨਾ ਔਖਾ ਨਹੀਂ ਧੋਨੋਂ ਧੋਨੇ ਤੱਕ ਪਹੁੰਚਾਣਾ ਔਖਾ ਹੈ ਬੜੇ ਬੜੇ ਜੋਗੀ ਰਹਿ ਜਾਂਦੇ ਬੜੇ ਬੜੇ ਜਪੀਸ਼ਵਰ ਰਹਿ ਜਾਂਦੇ ਨੇ ਬੜੇ ਬੜੇ ਅਭਿਆਸੀ ਮੇਰੇ ਅੱਗੋਂ ਰੋਂਦੇ ਹੋਏ ਮਿਲੇ ਕਹਿੰਦੇ ਗਿਆਨੀ ਜੀ ਕੀ ਕਰੀਏ ਖੇਡ ਨਹੀਂ ਬਣਦੀ ਖੇਡ ਨਹੀਂ ਬਣਦੀ ਤੜਪਦੇ ਹੋਏ ਮਿਲੇ ਰੋਂਦੇ ਹੋਏ ਮਿਲੇ ਇਸੇ ਰੋਦਨ ਦਾ ਜ਼ਿਕਰ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹੋ ਰਹਿ ਨਾ ਸਕਾ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹਿ ਵਹਿ ਚੱਲੇ ਜੀਓ ਇਹ ਜਦ ਧੁਨ ਵਾਪਸ ਜਾਂਦੀ ਹੈ ਤੇ ਜੋ ਕੁਝ ਸਟੇਜਾਂ ਬਣਦੀਆਂ ਨੇ ਅਵਸਥਾਵਾਂ ਬਣਦੀਆਂ ਨੇ ਮੈਂ ਇਹਨਾਂ ਦਾ ਜ਼ਿਕਰ ਕਰਨਾ ਚਾਹੁੰਦਾ ਸੀ ਪਰ ਭੂਮਿਕਾ ਦੇ ਉਥਾਨ ਕਾ ਚੀ ਮੈਂ ਸਾਰਾ ਸਮਾਂ ਲੈ ਗਏ ਇੱਕ ਇੱਕ ਅਵਸਥਾ ਬੜੀ ਮਹਾਨ ਹੈ ਜਿਵੇਂ ਇਹ ਧੁਨੇ ਤੋਂ ਨਾਭੇ ਤੋਂ ਧੁਨ ਉਠੇ ਇਹਨਾਂ ਦੇ ਨਾਮ ਨੇ ਪਰਾ ਪਸੰਤੀ ਮਦਮਾ ਬੈਖਰੀ ਜਦ ਇਹ ਧਨ ਵਾਪਸ ਜਾਵੇ ਮਦਮਾ ਪਸੰਤੀ ਤੇ ਬੈਖਰੀ ਬਣੇ ਫਿਰ ਵੀ ਕੁਝ ਆਪਣੀਆਂ ਅਵਸਥਾਵਾਂ ਨੇ ਉਹਨਾਂ ਨੂੰ ਭਗਤਾਂ ਨੇ ਨਾਮ ਦਿੱਤੇ ਨੇ ਉਹਦਾ ਬਕਾਇਦਾ ਜ਼ਿਕਰ ਹੈ ਔਰ ਉਸ ਜ਼ਿਕਰ ਤੋਂ ਉਹਨੂੰ ਸੁਣ ਕੇ ਅਬਿਆਸੀ ਅੰਦਾਜ਼ਾ ਲਾ ਸਕਦਾ ਹੈ ਮੈਂ ਕਿੱਥੇ ਤੱਕ ਪਹੁੰਚਿਆ ਜਿਵੇਂ ਸਰੀਰ ਨੂੰ ਵੇਖ ਕੇ ਸਾਨੂੰ ਅੰਦਾਜ਼ਾ ਲੱਗ ਜਾਂਦਾ ਹੈ ਇਹ ਜਵਾਨ ਹੈ ਇਹ ਹੁਣ ਬੁੱਢੇਪੇ ਤੱਕ ਚਲਾ ਗਿਆ ਇਹ ਤੇ ਅਜੇ ਬੱਚਾ ਹੈ ਇਹਦੀ ਸੁਰਤ ਕਿੱਥੇ ਤੱਕ ਪਹੁੰਚੀ ਹੈ ਇਹਦਾ ਧਿਆਨ ਕਿੱਥੇ ਤੱਕ ਪਹੁੰਚਿਆ ਹੈ ਸ਼ਬਦ ਦਾ ਪਰਵੇਸ਼ ਕਿੱਥੇ ਤੱਕ ਹੋਇਆ ਹੈ ਇਹ ਖੁਦ ਨੂੰ ਪਤਾ ਚਲੇਗਾ ਦੂਜੇ ਨੂੰ ਨਹੀਂ ਦੂਜੇ ਨੂੰ ਨਹੀਂ ਇਸ ਵਾਸਤੇ ਧਾਰਮਿਕ ਮਹਾਂ ਕੇ ਨਹੀਂ ਆ ਇਦੇ ਬਾਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਤੂੰ ਖੁਦ ਬ ਮਨਸਫ ਸ਼ੁਦ ਆਪਣਾ ਮਨਸਫ ਆਪ ਬਣ ਆਪਣੀ ਜਜਮੈਂਟ ਆਪ ਕਰ ਕਿਸੇ ਕੋਲ ਨਾ ਕਰ ਤੂੰ ਕੀ ਹੈ ਤੂੰ ਭਗਤ ਹੈ ਕਿ ਨਹੀਂ ਤੂੰ ਗੁਰਮੁਖ ਹੈ ਕਿ ਨਹੀਂ ਤੂੰ ਸੰਤ ਹੈ ਕਿ ਨਹੀਂ ਇਹ ਫੈਸਲਾ ਕਿਸੇ ਕੋਲ ਨਾ ਕਰ ਕੋਈ ਕੀ ਜਾਣਦਾ ਵਤਵ ਤੇਰੇ ਸਰੀਰ ਬਾਰੇ ਕੋਈ ਜਾਣਦਾ ਹੈ ਤੂੰ ਜਵਾਨ ਹੈ ਬੁੱਢਾ ਹੈ ਕਿ ਬੱਚਾ ਹੈ ਤੂੰ ਰੋਗੀ ਹੈ ਕਿ ਤੰਦਰੁਸਤ ਹੈ ਤੋ ਇਸਤਰੀ ਹੈ ਕਿ ਪੁਰਸ਼ ਹੈ ਤੇਰੇ ਸਰੀਰ ਨੂੰ ਬਸ ਇਤਨਾ ਦੇਖ ਕੇ ਕੋਈ ਅੰਦਾਜ਼ਾ ਲਾ ਸਕਦਾ ਹੈ ਦੂਜਾ ਸਾਡੀ ਸੁਰਤ ਦਾ ਕੀ ਅੰਦਾਜ਼ਾ ਲਾਏਗਾ ਕਿਸ ਤਰ੍ਹਾਂ ਲਗਾਏਗਾ ਇਸ ਵਾਸਤੇ ਇੱਕ ਕਥਾ ਕੀਰਤਨ ਦੀ ਲੋੜ ਪੈ ਜਾਂਦੀ ਹੈ ਸਾਨੂੰ ਆਪਣੀ ਸਮਝ ਆਵੇ ਅਪਤਨ ਕਾ ਜੋ ਕਰੇ ਵਿਚਾਰ ਤਿਸ ਜਮ ਕੰਕਰ ਨਹੀਂ ਕਰੇ ਖਵਾਰ ਬੜੀ ਕੀਮਤੀ ਪੰਕਤੀ ਹੈ ਜੋ ਆਪਣੇ ਵਿਚਾਰ ਆਪ ਕਰਦਾ ਹੈ ਕਿ ਮੈਂ ਕੀ ਹਾਂ ਮੈਂ ਕਿਹੜਾ ਪਰ ਮੈਂ ਕਿੱਥੇ ਬਦਕਿਸਮਤੀ ਹੈ ਮਨੁੱਖ ਦੂਜਿਆਂ ਤੋਂ ਫੈਸਲੇ ਕਰਦਾ ਹੈ ਔਰ ਦੂਜਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ ਉਹ ਦਿਖਾਵਾ ਹੀ ਦਿਖਾਵਾ ਹੁੰਦਾ ਹੈ ਅੰਦਰ ਦੀ ਦੁਨੀਆ ਨਹੀਂ ਕੁਝ ਵੀ ਨਹੀਂ ਹੁੰਦਾ ਦੂਜੇ ਫੈਸਲਾ ਕਰਨ ਮੈਂ ਗੈ ਨਹੀਂ ਹਾਂ ਮੈਂ ਸੁੰਦਰ ਕੀਰਤਨੀ ਹਾਂ ਮੈਂ ਅੱਛਾ ਪਾਠ ਕਰ ਲੈਣਾ ਮੈਂ ਬਹੁਤ ਵੱਡਾ ਦਾ ਨਹੀਂ ਹਾਂ ਮੈਂ ਬਹੁਤ ਵੱਡੀ ਸੇਵਾ ਕਰ ਲੈਣਾ ਔਰ ਦੁਨੀਆ ਵਾਵਾ ਕਰੇ ਬੰਦੇ ਦੀ ਚਾਹਤ ਆਉਂਦੀ ਹੈ ਮੈਂ ਤੇ ਇਹ ਚਾਹਤ ਉਹਨਾਂ ਬੰਦਿਆਂ ਦੀ ਵੀ ਦੇਖੀ ਹੈ ਹੈਰਾਨ ਹੋ ਗਏ ਜੋ ਬਿਰਧ ਹੋ ਗਏ ਨੇ 80 85 ਸਾਲ ਦੇ ਹੋ ਗਏ ਨੇ ਜਪ ਵੀ ਬੜਾ ਕਰਦੇ ਨੇ ਬਾਣੀ ਵੀ ਬੜੀ ਪੜਦੇ ਨੇ ਪਰ ਅਜੇ ਵੀ ਅੰਦਰ ਉਮੰਗ ਇਹ ਹੈ ਲੋਕੀ ਗੁਰਮੁਖ ਆਖਨ ਬ੍ਰਮਗੈਨੀ ਆਖਨ ਲੋਕੀ ਆਖਨ ਅੰਮ੍ਰਿਤ ਵੇਲੇ ਉੱਠਦਾ ਹੈ ਲੋਕਾਂ ਦੀ ਪ੍ਰਸੰਤਾ ਵਾਸਤੇ ਲੋਕੀ ਖੁਸ਼ ਹੋਵਨ ਲੋਕੀ ਵਾਵਾ ਕਰੇ ਇਹ ਅਵਸਥਾ ਪਤਾ ਕੀ ਬਣਾਣੀ ਪੈਂਦੀ ਹੈ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਗੁਰੂ ਰਾਮਦਾਸ ਕੋਈ ਮਤਲਬ ਨਹੀਂ 10 ਬੰਦੇ ਭਲਾ ਭਲਾਕਦੇ ਪੈਣਾ ਕੋਈ ਮਤਲਬ ਨਹੀਂ 10 ਬੁਰਾ ਬੁਰਾਕਦੇ ਪੈਣਾ ਮੈਂ ਕੀ ਆ ਕੋਈ ਬੁਰਾ ਬੁਰਾ ਅਖਰੇ ਇਤਨੀ ਬੁਰੀ ਗੱਲ ਨਹੀਂ ਹੈ ਮੈਂ ਬੁਰਾ ਨਾ ਹੋਵਾਂ ਬਸ ਗੱਲ ਇਤਨੀ ਹੈ ਕੋਈ ਭਲਾ ਭਲਾ ਆਗਲਾ ਤੇ ਅੱਖੇ ਤੇ ਮੈਂ ਦੇਖਾਂ ਮੈਂ ਭਲਾ ਹਾਂ ਕਿ ਨਹੀਂ ਅਪਤਨ ਕਾ ਜੋ ਕਰੇ ਵਿਚਾ ਇਥੋਂ ਧਰਮ ਦੀ ਯਾਤਰਾ ਸ਼ੁਰੂ ਹੁੰਦੀ ਏ ਇਹ ਜਿਹੜੀਆਂ ਸਟੇਜਾਂ ਨੇ ਪਰਾ ਪਸੰਤੀ ਮਦਮਾ ਬੈਖਰੀ ਮੈਂ ਕੋਸ਼ਿਸ਼ ਕਰਾਂਗਾ ਕੱਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੈਨੂੰ ਤੋਫੀਕ ਦੇਣ ਸਮਰੱਥਾ ਦੇਣ ਹੈ ਬਾਰਿਕ ਗੱਲ અત્યੰਤ ਬਾਰਿਕ ਤੇ ਮੈਂ ਸਤਿਗੁਰ ਦੀ ਹਜ਼ੂਰੀ ਸਤਾਨੂੰ ਅਰਜ਼ ਕਰਾਂ ਸਫਲਤਾ ਮੈਨੂੰ ਵੀ ਅਜੇ ਨਹੀਂ ਮਿਲੀ ਪਤਾ ਮੈਨੂੰ ਚਲ ਗਿਆ ਚਲੋ ਇਹਨੂੰ ਹੰਕਾਰ ਕਹਿ ਦੋ ਤੁਸੀਂ ਮੇਰਾ ਹੰਕਾਰ ਕਹਿ ਦੋ ਮੈਨੂੰ ਪਤਾ ਚਲ ਗਿਆ ਗੱਲ ਇਹ ਹੈ ਸਟੇਜ ਇਹ ਹੈ ਅਵਸਥਾ ਇਹ ਹੈ ਤੇ ਇਹਨੂੰ ਫੋਕੇ ਮੇਰੀ ਨਿਰਮਾਣਤਾ ਵੀ ਨਾ ਸਮਝ ਲੈਣਾ 100% ਮੈਂ ਸਹੀ ਕਹਿ ਰਹੇ ਹਾਂ ਕਾਮਯਾਬੀ ਮੈਨੂੰ ਇਸੇਚ ਨਹੀਂ ਮਿਲੇਗੀ ਸਮਝ ਆ ਗਈ ਹੈ ਉਹ ਸਮਝ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ ਤੁਸੀ ਆਖੋਗੇ ਅਵਸਥਾ ਕਿਉਂ ਨਹੀਂ ਮਿਲੀ ਇਹ ਮੈਨੂੰ ਹੁਣ ਸਮਝ ਆਈਏ ਬਹੁਤ ਔਖੀ ਏ ਕਥਾ ਕਰਨ ਨਾਲੋਂ ਲੱਖਾਂ ਗੁਣਾ ਔਖੀ ਆਖਣ ਔਖਾ ਸੱਚ ਹੈ ਕੀਰਤਨ ਕਰਨ ਨਾਲੋਂ ਲੱਖਾਂ ਗੁਣਾ ਔਖਾ ਹੈ ਦਾਨ ਪੁੰਨ ਕਰਨ ਨਾਲੋਂ ਪਾਠ ਕਰਨ ਨਾਲੋਂ ਲੱਖਾਂ ਗੁਣਾ ਔਖਾ ਹੈ ਪਾਠ ਜ਼ਬਾਨ ਕਰ ਰਹੀ ਹੈ ਇਤੇ ਭੋਜਨ ਬਣ ਰਿਹਾ ਹੈ ਪਰ ਜਿੰਨੇ ਚਿਰ ਤੱਕ ਛਕਾਂਗੇ ਨਹੀਂ ਤੇ ਤ੍ਰਿਪਤੀ ਕਿਵੇਂ ਹੋਏਗੀ ਸਾਰੀਆਂ ਭੁੱਖਾਂ ਕਿਸ ਤਰ੍ਹਾਂ ਮਟਣਗੀਆਂ ਲੋਭ ਕਿਵੇਂ ਸ਼ਾਂਤ ਹੋਵੇਗਾ ਹੰਕਾਰ ਕਿਵੇਂ ਮਿٹےਗਾ ਸ਼ਬਦ ਅੰਦਰ ਤੇ ਪ੍ਰਵੇਸ਼ ਕਰੇ ਤਾਂ ਹੀ ਗੱਲ ਬਣੇਗੀ ਭੋਜਨ ਦੀ ਬੁਰਕੀ ਅੰਦਰ ਜਾਵੇ ਮਾਸ ਬਣੇਗੇ ਖੂਨ ਬਣੇਗੇ ਅਗਰ ਸ਼ਬਦ ਅੰਦਰ ਚਲਾ ਗਿਆ ਯਕੀਨ ਜਾਨੋ ਦਇਆ ਬਣ ਜਾਏਗਾ ਸੰਤੋਖ ਬਣ ਜਾਏਗਾ ਗਿਆਨ ਬਣ ਜਾਏਗਾ ਵਿਗਿਆਨ ਬਣ ਜਾਏਗਾ ਪਰਮ ਆਨੰਦ ਬਣ ਜਾਏਗਾ ਸਮਾਧੀ ਬਣ ਜਾਏਗਾ ਔਰ ਮਨੁੱਖ ਦਾ ਮਨ ਪਰਮਾਤਮਾ ਦਾ ਰੂਪ ਹੋ ਜਾਏਗਾ ਇਹ ਜਿਹੜੀਆਂ ਸਟੇਜਾਂ ਨੇ ਬਾਕੀ ਕਲ ਸਮਾ ਹੋ ਗਿਆ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਤੁਸੀਂ ਬੜੇ ਟਿਕਾਉ ਨਾਲ ਸਰਵਨ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ ਰਹਿਮਤ ਕਰਨ ਸੁਣ ਕੇ ਤੁਹਾਨੂੰ ਕਾਮਯਾਬੀ ਬਖਸ਼ਣ ਸੁਣਾ ਕੇ ਮੈਨੂੰ ਕਾਮਯਾਬੀ ਬਖਸ਼ਣ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ ਮੇਰਾ ਸੁਣਾਇਆ ਹੋਇਆ ਸਫਲ ਹੋਵੇ